ਪੰਜਾਬ ਟੀਵੀ ਵਿੱਚ ਤੁਹਾਡਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਵਿਬ ਟੀਵੀ ਨਿਊਜ਼ ਚੈਨਲ ਤਲਕਾ ਪੰਜਾਬ ਟੀਵੀ ਤੇ ਮੈਂ ਹਾਂ ਤੁਹਾਡਾ ਰਾਤ ਕੁਮਾਰ ਕਰੋੜਾ صورت تیری پیاری ہے جس نے بھی تجھ کو دیکھا سو جان سواری ہے میرے مجھ سے اللہ شرک ہوں میں کیا آپ E ਸਾਡੇ ਜਿਹਨਾਂ ਦਾ ਤੁਸੀਂ ਬੜੀ ਦੇਰ ਤੋਂ ਇੰਤਜ਼ਾਰ ਕਰਦੇ ਜਨਾਬ ਗੁਰਦਾਸ ਮਾਨ ਜੀ ਉਹ ਮਕੇਰੀਆਂ ਪਹੁੰਚ ਚੁੱਕੇ ਛੋਟਾ ਜਿਹਾ ਬੱਚਾ ਕਿਸਦਾ ਘਵਾਜ ਗਿਆ ਇੱਕ ਕਲਾਮ ਹੋਰ ਸਾਡੇ ਘਵਾਜਾਂ ਕਿਨਾ ਹੈ ਰੇਗੂ ਰੇਗੂ ਰੋਣਾ ਕੋਈ ਗੱਲ ਨਹੀਂ ਪੁੱਤਾਂ ਆਦੀ ਮੰਮੀ ਗੁਆਚ ਗਏ ਮੁੰਡੇ ਦੀ ਤਾੜੀ ਮਾਰੇ ਕੋਈ ਜ਼ੋਰਦਾਰ ਦੱਸੋ ਇਹ ਦਰਬਾਰ ਜਿਹੜੇ ਐ ਇਹਨਾਂ ਦਰਬਾਰਾਂ ਤੋਂ ਲਾਲ ਮਿਲਦੇ ਐ ਗੁਆਚਦੇ ਨਹੀਂ ਉਹ ਭਰਾਵਾ ਸਾਹਮਣੇ ਰੱਖਾਂ ਸਰਵਾਰ ਦਾ ਉਦੈ ਨਹੀਂ ਲੱਭਦੇ ਇਹਦੇ ਨਾਮ ਘਰੋਂ ਲੈ ਆਣਾ ਪੜੇ ਇਕ ਵਾਰ ਤਾੜੀ ਮਾਰੋ ਜ਼ੋਰਦਾਰ ਪਲੀਜ਼ ਜਨਾਬ ਗੁਰਦਾਸ ਮਾਨ ਜੀ ਸਾਡੇ ਬਿਲਕੁਲ ਨਜ਼ਦੀਕ ਪਹੁੰਚ ਗਏ ਐ ਔਰ ਦੁਆ ਕਰਦੇ ਐ ਸਾਰੀਆਂ ਸਰਕਾਰਾਂ ਸਾਰੀਆਂ ਮਹਿਨਤਾਂ ਦੇ ਹੱਸੀਆਂ ਸਾਡੇ ਵਿਚਕਾਰ ਜਲੰਧਰ ਦੂਰਦਰਸ਼ਨ ਦੀ ਟੀਮ ਸਰਦਾਰ ਬਹਾਦਰ ਸਰਦਾਰ ਭਪਿੰਦਰ ਸਿੰਘ ਟੀਮਾ ਜੀ ਆਪਣੇ ਕੈਮਰੇ ਦੇ ਨਾਲ ਇਸ ਪ੍ਰੋਗਰਾਮ ਨੂੰ ਰਿਕਾਰਡ ਕਰ ਰਹੇ ਹਨ ਔਰ ਪੂਰੇ 1 ਘੰਟੇ ਦਾ ਪ੍ਰੋਗਰਾਮ ਦਿਖਾਇਆ ਜਾਊਗਾ ਡੀਡੀ ਪੰਜਾਬੀ ਡੀਡੀ 1 ਤੋਂ ਜਲੰਧਰ ਦਰਦਸ਼ਨ ਤੋਂ ਔਰ ਉਹਨਾਂ ਦੇ ਨਾਲ ਸਾਡੇ ਵੀਰ ਸੰਜੀਵ ਬਾਸਨ ਜੀ ਪੱਠੇ ਵਾਲੇ ਉਹ ਵੀ ਤਸ਼ਰੀਫ ਲੈ ਕੇ ਆਏ ਉਹਨਾਂ ਦਾ ਵੀ ਸਵਾਗਤ ਕਰਦੇ ਆਂ ਸਾਡੇ ਬੀਬੀ ਕਮਲਾ ਰਾਜੂ ਜੀ ਪੀਰ ਬਾਬਾ ਮੰਗੇਸ਼ਾ ਦਰਬਾਰ ਤੋਂ ਫਕੀਰ ਪਹੁੰਚੇ ਉਹਨਾਂ ਦਾ ਵੀ ਸਵਾਗਤ ਹੈ ਸਾਡੇ ਬਾਪੂ ਦੋ ਪਿੱਤਾਂ ਵਾਲੀ ਸਰਕਾਰ ਬਾਜੀ ਬਾਲਕਿਸ਼ਨ ਜੀ ਮੈਲੀ ਸ਼ੁਕਰਾਂ ਦਰਬਾਰ ਤੋਂ ਵੀ ਤਸ਼ਰੀਫ ਲੈ ਕੇ ਆਉਣ ਦਾ ਵੀ ਸਵਾਗਤ ਕਰਦੇ ਆਂ ਸਰਦਾਰ ਕਿਰਪਾਲ ਸਿੰਘ ਜਿਨ੍ਹਾਂ ਦਾ ਵੀ ਸਵਾਗਤ ਹੈ ਸਾਰੇ ਮਾਹੌਸਿ ਮਹਿਮਾਨਾਂ ਦਾ ਸੰਤਾਂ ਮਹਾਪੁਰਸ਼ਾਂ ਦਾ ਸਵਾਗਤ ਹੈ ਦਾਤਾ ਜੀ ਸੰਤਨ ਬਾਬਾ ਭਾਗੀ ਸ਼ਾਹ ਜੀ ਸੰਗਤ ਨੂੰ ਦਰਸ਼ਨ ਦੇ ਕੇ ਨਿਹਾਲ ਕਰ ਰਹੇ ਆਂ ਤਾਂ ਇੱਕ ਹੋਰ ਕਲਾਮ ਉਸਵਾ ਦਾ ਅਗਲਾ ਪ੍ਰੋਗਰਾਮ ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ ਪਲੀਜ਼ ਥੈਂਕ ਯੂ ਸੋ ਮੱਚ ਹਾਓ ਹਾਓ आ, आ तो तो तेरे दीर खे काड तो कहा मेर नगर इरी अनत है जो मां मुश वेख न चाह लूलूं मुंड लख चश्मा। एक एक लख चश्मा हिकु खोला हिकु कचाहो सबर लाया वेह कल مرشد मुरसद दादार बहू मनू लख करोड़ा बचाऊ ਇਨੂੰ ਲੱਭਦੇ ਸਾ ਇਹਨੂੰ ਲੱਭਦੇ ਸਾ ਉਹ ਲੱਭਿਆ ਨਾ ਜਦੋਂ ਲੱਭਿਆ ਦੀ ਆਪ ਗਵਾਚ ਗਏ ਉੱਥੇ ਅਕਲ ਵੀ ਤਖਲ ਨਹੀਂ ਦੇ ਸਕਦੀ ਅਸੀਂ ਅੱਖੀ ਅੱਖੀਆਂ ਲਾ ਬੈਠੇ ਇਹ ਵਹੀ ਤੂੰ ਹੈ ਇਹ ਵਹੀ ਤੂੰ ਹੈ ਜੋ ਸਰਬਦਾਰ ਨਜ਼ਰ ਆਤਾ ਹੈ ਜਿੱਧਰ ਵੀ ਦੇਖਦਾ ਹੂੰ ਉਧਰ ਯਾਰ ਨਜ਼ਰ ਆਤਾ ਹੈ ਕੋਈ ਸਰਮਸਤ ਕਾ ਤਾ ਤਾ کوئی سرمست کہتا تھا نہ ہم گئے ہم صورت پیدا ہے نہ ہم ہے نہ ہم, ہم تجھے گرد لب حق کی ہے قدم رکھشک کی راہوں میں یہی تو کلمہ پڑھتا جا نہ ہم ہے نہ ہم ہے ہم ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ ਆਪਣੇ ਸੁਝਾਅ ਅਤੇ ਵਿਚਾਰ ਭੇਜਣ ਲਈ ਦੇਖਦੇ ਰਹੋ ਵੈਬ ਟੀਵੀ ਨਿਊਜ਼ ਚੈਨਲ ਸਹਿਲਕਾ ਪੰਜਾਬ ਟੀਵੀ.in